ਜਦੋਂ ਦੀਆਂ ਮੰਮੀ ਹੁਣੀ ਹੋ ਕੇ ਗਈਆਂ ਨਾ, ਮੇਰਾ ਸੱਚੀ ਘਰ 'ਚ ਵੀ ਨਹੀਂ ਜੀਅ ਲੱਗਣ ਡਿਆ ਵੀ ਮੈਂ ਕਰਾਂ ਤੇ ਕਰਾਂ ਕੀ, ਇੰਨਾ ਕੁ ਸਮਾਨ।
ਸੰਦੀਪ, ਤਿਆਰ ਨਹੀਂ ਹੋਈ, ਜਾਣਾ ਨਹੀਂ?
ਨਹੀਂ ਦੀਦੀ, ਮੇਰਾ ਜੀਅ ਨਹੀਂ ਕਰਨ ਡਿਆ ਜਾਣ ਨੂੰ।
ਕਿਉਂ ਨਹੀਂ ਜੀ ਕਰਨ ਡਿਆ?
ਉੱਦਾਂ ਹੀ। ਬਹਿ ਜਾਓ।
ਬਹਿ ਤੇ ਜਾਨੀ ਆ ਤੇ ਮੈਂ ਆਖਣ ਡਈ ਸੀ ਜਾਣਾ ਆ, ਤੇਲ ਉਹਨਾਂ ਨੇ ਫਿਰ ਚਾੜ ਲੈਣਾ ਆ ਤੇ ਫਿਰ ਮਗਰੋਂ ਜਾਣਾ ਆ।
ਕਿੰਨਾ ਕੁ ਟਾਈਮ ਹੋ ਗਿਆ ਹੈ?
ਟਾਈਮ ਤੇ ਹੋ ਗਿਆ ਆ। ਉਹ ਸੁੱਖੀ ਵੀ ਆਈ ਸੀ ਦੀਦੀ ਤੇ ਕਹਿਣ ਡਈ ਸੀ ਕਿ ਚਲੋ ਆਓ ਚੱਲੀਏ।
ਅੱਛਾ।
ਹੁਣ ਮੰਮੀ ਤੇ ਕਹਿਣ ਡਈ ਮੇਰੇ ਕੋਲ ਜਾਇਆ ਨਹੀਂ ਜਾਣਾ, ਤੇ ਹੁਣ ਅਸੀਂ ਜਾਣਾ ਏ ਅੱਗੇ ਨੌਵਾਂ ਨੇ, ਤੇ ਸਾਡੇ ਵੀ ਨਿਆਣਿਆਂ ਦੇ ਕੱਲ ਆਣਗੇ ਕੋਈ, ਜੇ ਅਸੀਂ ਅੱਜ ਜਾਵਾਂਗੇ ਤੇ।
ਇਹ ਤੇ ਗੱਲ ਠੀਕ ਆ ਤੁਹਾਡੀ ਦੀਦੀ, ਚਲੋ ਫਿਰ ਚੱਲ ਜਾਂਦੇ ਆ।
ਤੇ ਇਹੀ ਸੂਟ ਪਾ ਜਾਣਾ ਫਿਰ?
ਹਾਂਜੀ, ਆਹੀ ਪਾ ਜਾਣਾ ਮੈਂ ਫਿਰ, ਦੂਜੇ ਜਿਹੜੇ ਸਿਲਕ ਦੇ ਐਵੇਂ ਦਾਗ ਦੂਗ ਪੈ ਗਿਆ, ਤੇਲ ਦਾ ਛਿੱਟਾ ਪੈ ਗਿਆ ਤੇ ਫਿਰ ਕਿੱਥੇ ਡਰਾਈ ਕਲੀਨ ਕਰਾਉਂਦੇ ਫਿਰਾਂਗੇ। ਆਹ ਠੀਕ ਆ ਇੱਦਾਂ ਦਾ।
ਚੱਲ ਠੀਕ ਆ ਫਿਰ।
ਹਾਂਜੀ।
ਤੇ ਮੈਂ ਕਹਿਣ ਡਈ ਸੀ ਚੱਲ ਫਿਰ ਚੱਲ ਜਾਂਦੇ ਛੇਤੀ।
ਹਾਂਜੀ, ਕੋਈ ਨਹੀਂ। ਤੇ ਤੁਸੀਂ ਫਿਰ ਪਾਇਆ ਨਹੀਂ ਕੰਨਾਂ ਕੁੰਨਾਂ 'ਚ ਕੁਝ?
ਕੰਨਾਂ 'ਚ ਮੈਂ ਪਾਉਣ ਲੱਗੀ ਆ, ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਕੱਢ ਕੇ ਦਓ ਮੈਨੂੰ ਤੇ ਮੈਂ ਪਾ ਲਾਂ। ਮੈਂ ਕਿਹਾ ਸੋਨੇ ਦਾ ਕੱਢ ਦੋ ਕੁਝ ਤੇ ਮੈਂ ਪਾ ਲੈਣੀ ਆ। ਤੇ ਤੂੰ ਵੀ ਕੁਝ ਪਾ ਲੈਣਾ ਸੀ।
ਅੱਛਾ। ਹਾਂਜੀ, ਕੋਈ ਗੱਲ ਨਹੀਂ, ਪਾ ਲੈਣੀ ਆ।
ਆਹੋ, ਇਹ ਚੂੜੀ ਤੇ ਮੇਰੇ ਕੋਲ ਪਈ ਸੀ ਨਾ ਇੱਕ, ਇਹ ਮੈਂ ਮੰਮੀ ਨੂੰ ਆਖਿਆ ਸੀ, ਮੈਂ ਮੰਮੀ ਚੱਲ ਇਹ ਤੇ ਮੈਂ ਪਾ ਲਈ ਆ, ਤੇ ਮੈਂ ਕਿਹਾ ਦੂਜਾ ਸੈੱਟ ਜਿਹੜਾ ਨਾ ਤੇ ਕੁਝ ਕੰਨਾਂ 'ਚ ਦੇ ਦਿਓ ਪਾਉਣ ਵਾਸਤੇ, ਤੇ ਮੈਂ ਕਿਹਾ ਚੱਲ ਉਹ ਮੈਨੂੰ ਦੇਣਗੇ ਤੇ ਫਿਰ ਮੈਂ ਪਾ ਲੈਣੀ ਆ। ਤੂੰ ਵੀ ਕੁਝ ਪਾ ਲਈ ਚੰਗਾ।
ਚਲੋ ਠੀਕ। ਹਾਂਜੀ, ਠੀਕ ਆ, ਕੋਈ ਨਹੀਂ।
ਆਹੋ ਪਾ, ਤੇ ਸਮਰੀਤ ਨੇ ਆ ਜਾਣਾ ਤੇ ਮੰਮੀ ਨੂੰ ਮੈਂ ਆਖਿਆ ਵੀ ਚੱਲ ਤੁਸੀਂ ਚਾਹ ਪਾਣੀ ਦੇ ਦਿਓ ਉਹਨੂੰ ਜਦੋਂ ਆਏਗੀ, ਤੇ ਚੱਲ ਫਿਰ ਚੱਲ ਜੀਓ।
ਠੀਕ ਆ।
ਉਹ ਵੀ ਆਈ ਸੀ ਸੁੱਖੀ ਦੀਦੀ, ਕਹਿਣ ਡਈ ਸੀ ਕਿ ਛੇਤੀ ਆ ਜਾਓ, ਫਿਰ ਤੇਲ ਚੜ ਗਿਆ ਤੇ ਮਗਰੋਂ ਜਾਣ ਦਾ ਕੀ ਫਾਇਦਾ ਫਿਰ। ਚੰਗਾ ਆ ਜੀ ਫਿਰ ਛੇਤੀ।
ਚਲੋ ਕੋਈ ਗੱਲ ਨਹੀਂ।
ਆਹੋ।
ਵੇਖ ਲੈ, ਇਹ ਮੰਮੀ ਨੂੰ ਸਾਰਾ ਸਮਾਨ ਆਪਣਾ ਦੇ ਕੇ ਤੇ ਕਿੱਡੀ ਸਿਆਣੀ ਬਣ ਗਈ ਆ। ਤੇ ਮੈਂ ਤੇ ਰੋ ਪਛਤਾਉਣ ਡਈ ਆ ਉਹ ਵੇਲੇ ਘੜੀ ਨੂੰ ਜਦੋਂ ਮੰਮੀ ਨੂੰ ਕਿਹਾ ਵੀ ਮੇਰਾ ਸਮਾਨ ਮੈਨੂੰ ਦੇ ਦਿਓ। ਉਹੀ ਜੇ ਅੱਜ ਮੰਮੀ ਰੱਖਦੀ ਤੇ ਮੈਂ ਵੀ ਚੱਲ ਉਹਦੇ ਕੋਲ ਲੈਂਦੀ, ਲੜਦੀ ਉਹਦੇ ਨਾਲ ਬਹਾਨੇ ਬਹਾਨੇ। ਮੇਰੇ ਤਾਂ ਪਤਾ ਨਹੀਂ ਕਿਹੜਾ ਮੱਤ ਤੇ ਪੜਦਾ ਪਿਆ ਸੀ। ਜੇ ਹੁਣ ਇਹਨੇ ਮੈਨੂੰ ਪੁੱਛਿਆ ਤਾਂ ਮੈਂ ਇਹਨੂੰ ਕੀ ਕਹੂੰਗੀ, ਕਿਉਂ ਨਹੀਂ ਪਾਇਆ ਮੈਂ ਸੋਨਾ। ਚੱਲ ਤਿਆਰ ਤੇ ਹੋਵਾਂ ਫਿਰ।
ਹਾਏ ਹਾਏ,
ਹਾਂ ਮੰਮੀ,
ਮੇਰੀ ਗੱਲ ਸੁਣ ਕੇ ਹੀ ਚੁੱਪ ਕਰ ਗਈ ਤੂੰ, ਬੰਦ ਕਰਤੀ, ਕੀ ਹੋ ਗਿਆ ਵਾ?
ਮੈਂ ਥੋੜਾ ਬੰਦ ਕੀਤੀ ਆ,
ਕਿੰਨੇ ਕੀਤੀ ਆ?
ਇਹ ਆਪੇ ਹੀ ਬੰਦ ਹੋ ਗਈ ਉਹ।
ਹਾਏ ਹਾਏ, ਆਪੇ ਕਿੱਦਾਂ ਬੰਦ ਹੋ ਗਈ ਆ ਇਹ?
ਪਤਾ ਨਹੀਂ ਕੀ ਚੱਕਰ ਹੋਇਆ ਈ ਇਹਨੂੰ।
ਲੱਲਾ ਰਾਹੋਂ ਕਰਾਏ ਪੈ ਗਏ ਤੇ ਹੁਣ ਵੇਖ ਲਾ ਜਾੜ ਬੀਆ ਬਾਨ ਦੇ ਵਿੱਚ ਕਿੱਥੇ ਬੰਦ ਹੋ ਗਈ, ਵੇਖ ਇਹਨੂੰ।
ਹਾਂ ਹਾਏ,
ਪਤਾ ਹੈਗਾ ਵੀ ਜੇ ਬੰਦ ਹੋ ਜੇ ਤੇ ਕੀ ਕਰੀਦਾ ਵਾ?
ਸਟਾਰਟ ਹੀ ਕਰਨੀ। ਲੈ ਮੰਮੀ, ਇਹ ਤੇ ਚੂੰ ਪੈ ਨਹੀਂ ਕਰਦੀ।
ਚੱਲ ਐਵੇਂ ਆਂਦੇ ਬਗਾਨਾ ਗਹਿਣਾ ਪਾਇਆ ਤੇ ਅੱਧਾ ਰੂਪ ਗਵਾਇਆ, ਬਗਾਨੀ ਚੀਜ਼ ਮੰਗ ਕੇ ਤੇ ਵੇਖ ਲਾ।
ਮੰਮੀ ਮੈਂ ਤਾਂ ਕਿਹਾ ਹਰੇ ਸੋਨੇ ਵੱਲੋਂ ਕਹਿਣ ਡੇ ਤੁਸੀਂ।
ਨਹੀਂ ਸੋਨੇ ਵੱਲੋਂ ਨਹੀਂ, ਸੋਨਾ ਤੇ ਚੱਲ ਸਾਡਾ ਸੋਹਣਾ ਵਾ ਸੱਜਣ ਡਿਆ, ਵੇਖਾਂ ਲਿਸ਼ਕਣ ਡਈਆਂ। ਝੂਠਾਂ ਆਂਦੇ ਨਾ ਜਾਰਾ ਝਗੜਦਾ ਸੱਚੇ ਨਾਲ, ਉਹ ਗੱਲ ਈ ਉਹ।
ਓਦਾਂ ਮੰਮੀ ਆਹ ਓਦਾਂ ਮੰਮੀ ਸਾੜੀ ਗਈਆਂ ਲੈ ਪਈ, ਮੈਨੂੰ ਤਾਂ ਲੱਗਦਾ ਨਾ ਨਜ਼ਰ ਹੀ ਲੱਗ ਗਈ ਉਹ, ਤਾਂ ਹੀ ਕਰਕੇ ਆ ਬੰਦ ਹੋ ਗਈ ਆ।
ਹੂੰ ਬੱਲੇ ਬੱਲੇ। ਹਾਏ ਹੁਣ ਆ ਵਾ ਤੇਲ ਕਰ ਲਾ ਤੇ ਆਵੇ ਸਕੂਟਰੀ ਵਾਲੀਆਂ ਵੀ ਆਉਣ ਡਈਆਂ।
ਲਾ ਮੈਂ ਇਹਦਾ ਤੇਲ ਚੈੱਕ ਕਰਾਂ।
ਹਾਏ ਨੀ ਇਹਨਾਂ ਨੇ ਤੇ ਵੇਖਿਆ ਵੀ ਨੀ ਸਾਡੀ ਵੱਲ।
ਮੰਮੀ ਅੱਜ ਕੱਲ ਨੀ ਕੋਈ ਵੇਂਦਾ ਵੁੰਦਾ ਕਿਸੇ ਵੱਲ।
ਨਹੀਂ ਕਈ ਵਾਰ ਕਹਿ ਹੀ ਦੇਈਦਾ ਵੀ ਤੁਸੀਂ ਖਲੋਤੇ ਜੇ, ਕੀ ਗੱਲ ਵਾ।
ਆਹੋ
ਹੁਣ ਨੀ ਉਹ ਜ਼ਮਾਨਾ ਹੈਗਾ।
ਚੱਲ ਆਪਾਂ ਨੂੰ ਕੀ ਲੋੜ ਪਈ ਆ।
ਹਾਏ ਅੰਨੀ ਏ ਵੇ ਹੁਣ
ਮੰਮੀ ਇਹਦਾ ਤਾਂ ਢੱਕਣ ਹੀ ਨਹੀਂ ਆ ਪਤਾ ਖੁੱਲਣਾ ਕਿੱਥੋਂ ਆ।
ਜੀ, ਬਗਾਨੀ ਚੀਜ਼ ਦਾ ਕੀ ਪਤਾ ਹੁੰਦਾ ਵਾ। ਹੁਣ ਹੁਣ ਤੈਨੂੰ ਪਤਾ ਤੇਲ ਘੱਟ ਵਾ ਜਾਂ ਖਰਾਬ ਹੋ ਗਈ ਜਾਂ ਕੀ ਹੋਇਆ ਵਾ।
ਮੰਮੀ ਮੈਨੂੰ ਨੀ ਉਹਦਾ ਕੁਛ ਸਮਝ ਲੱਗਣ ਦੀ।
ਏਦਾਂ ਖੁੱਲ ਜਾਣੀ ਆ। ਨਹੀਂ ਖੁੱਲ, ਹਾਏ ਤੇ ਖੜਕਣ ਡਈ ਆਵੇ ਕਿੱਦਾਂ, ਮੈਨੂੰ ਲੱਗਦਾ ਆਹ ਹੀ ਖੁੱਲ ਗਈ, ਖੁੱਲ ਗਈ ਉਹ।
ਓਏ ਖੁੱਲ ਗਈ।
ਤੇਲ ਤੇ ਹਿੱਲਣ ਡਿਆ ਜਿੱਦਾਂ
ਲੈ ਕਿੱਥੋਂ ਹਿੱਲਣ ਡਿਆ ਮੰਮੀ?
ਆਹ ਵੱਜਣ ਡਈ ਏਦਾਂ ਏਦਾਂ।
ਆਹੋ ਲੈ ਹੁਣ ਇਹਦਾ ਤੇਲ ਹੀ ਹੈਨੀ। ਲੈ ਪਿੰਦਰ ਦੀਦੀ ਵੀ ਨਾ ਉਹਦਾ ਕੱਖ ਹਾਲ ਨੀ।
ਹਾਏ ਨੀ ਉੱਧਰ ਉੱਧਰ ਲੰਘੀ ਜਾਂਦੇ ਸਾ- ਸਾਧਨ, ਉਹ ਮੋਟਰਸਾਈਕਲ ਜਾਣ ਡਿਆ। ਮੈਂ ਜਾਵਾਂ ਉੱਥੇ ਖਲੋਵਾਂ, ਨਹੀਂ ਤੇ ਰਾਹ ਤੇ ਕਿਸੇ ਨੂੰ ਆਖਾਂ ਥੋੜਾ ਤੇਲ ਦੇ ਜੋ।
ਨਹੀਂ ਮੰਮੀ।
ਆਹ ਵੇਖੋ ਆ ਗਈ ਆ ਮੰਮੀ ਜੀ।
ਆ ਗਈ ਆ।
ਹਾਂਜੀ।
ਤੇ ਆ ਲੈ, ਆ ਕਾਂਟੇ ਪਾ ਲਾ।
ਮੰਮੀ ਜੀ ਤੁਸੀਂ ਇੰਨੇ ਵੱਡੇ ਕੱਢ ਦਿੱਤੇ ਆ।
ਮੈਂ ਪੁੱਤ ਬੜੀ ਔਖੀ ਹੋ ਕੇ ਕੱਢੇ ਆ, ਤੂੰ ਤੇ ਇੱਧਰ ਆ ਗਈ ਤੇ ਮੈਂ ਉਹ ਤੇ ਬੈਠ ਅਹ ਬੈਠੀ ਅੰਦਰ ਬੜੀ ਗੁੰਮ ਸੁੰਮ ਹੋ ਕੇ ਬੈਠੀ ਸੰਦੀਪ
ਮੰਮੀ ਜੀ ਮੈਂ ਉਹਨੂੰ ਕਿਹਾ ਆ ਕਿ ਤਿਆਰ ਹੋ, ਤੇ ਕਹਿੰਦੀ ਮੈਂ ਤਿਆਰ ਹੋ ਗਈ ਆ।
ਹੈਂ
ਕੱਪੜੇ ਉਹਨੇ ਉਹ ਪਾਇਆ ਪੁਰਾਣਾ ਜਿਹਾ ਸੂਟ ਹੀ ਪਹਿਲਾਂ ਹੀ ਜਿਹੜਾ ਅੱਗੇ ਛੱਤੀ ਵਾਰੀ ਪਾਇਆ ਉਹਨੇ।
ਮੈਂ ਕਿਹਾ ਉਹਨੂੰ ਕੀ ਹੋਇਆ ਵਾ?
ਕੀ ਪਤਾ। ਤੇ ਮੈਂ ਆਖਿਆ ਕਿ ਮੈਨੂੰ ਕਹਿੰਦੀ ਕੰਨਾਂ 'ਚ ਨਹੀਂ ਕੁਛ ਪਾਇਆ, ਤੇ ਮੈਂ ਆਖਿਆ, ਕਹਿੰਦੀ ਮੈਂ ਕੰਨਾਂ ਕੁੰਨਾਂ 'ਚ ਨਹੀਂ ਪਾਇਆ ਕੁਝ, ਪਾ ਲੈਨੀ ਆ, ਏਦਾਂ ਹੀ ਗੱਲ ਕਰ ਦਿੱਤੀ ਉਹਨੇ।
ਆ ਲੈ ਆ ਲੈ ਆ ਵੀ ਪਾ ਲਾ। ਹਾਂ ਬੜੀ ਗੁੰਮ ਸੁੰਮ ਜੀ, ਮੈਂ ਵੇਖਿਆ ਨਾ ਧਿਆਨ ਮਾਰਿਆ, ਗਈ ਸੀ ਨਾ ਮੈਂ ਕੱਢਣ।
ਤੇ ਪਤਾ ਨਹੀਂ ਮੰਮੀ ਜੀ ਕਿਉਂ ਏਦਾਂ ਰਹਿੰਦੀ ਗੁੰਮ ਸੁੰਮ ਜੀ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ, ਬਹਿ ਜਾ।
ਜਾਣਾ ਨਹੀਂ ਇੱਧਰ ਤੇਲ ਵਾਲੇ ਘਰ?
ਜਾਣਾ ਆ,
ਆ ਵੇ ਹੋਈਆਂ ਵਹੁਟੀਆਂ ਤਿਆਰ।
ਆਇਆ ਮੁੜ ਕੇ ਮੋੜਨਾ ਵੀ ਆ ਇੱਧਰੋਂ, ਕੰਮ ਛੱਤੀ ਕੰਮ ਕਰਦੇ ਹੁੰਦੇ ਘਰਾਂ ਦੇ।
ਹੈ ਤੇ ਠੀਕ ਵਾ, ਚੱਲ ਜਾਓ ਫਿਰ ਤੁਸੀਂ।
ਚਲ ਆ ਜਾਓ ਫਿਰ ਦੀਦੀ ਮੈਂ
ਬਸ ਆ ਗਈ ਮੈਂ ਸੰਦੀਪ ਨੂੰ ਲੈ ਕੇ ਨਾ ਨਾਲ ਆ ਗਈ ਬਸ।
ਆ ਜਾਓ ਫਿਰ ਛੇਤੀ ਛੇਤੀ।
ਆ ਗਏ ਆ ਗਏ।
ਇਹ ਮੰਮੀ ਮੈਨੂੰ ਨਿੱਕੇ ਦੇਣੇ ਸੀ ਤੁਸੀਂ।
ਚੱਲ ਕੋਈ ਨਹੀਂ, ਹੁਣ ਮੈਂ ਕੱਢੇ, ਮੈਂ ਮਸਾਂ ਕੱਢੇ, ਬਾਂਹ ਮੇਰੀ ਤਾਂ ਪੀੜ ਹੋਣ ਲੱਗ ਪਈ, ਤੂੰ ਵੀ ਨਹੀਂ ਆਈ ਇੱਧਰੋਂ ਅੰਦਰੇ ਵੜੀ ਰਹੀ।
ਮੰਮੀ ਜਾਣਾ ਤੇ ਅੱਜ ਤੇਲ ਤੇ ਹੀ, ਤੇ ਏਡੇ ਏਡੇ ਵੱਡੇ ਪਾ ਕੇ ਜਾਣਾ ਮੈਂ।
ਕੋਈ ਨਹੀਂ ਪਤਾ।
ਨਹੀਂ ਤੇ ਫਿਰ ਰਹਿਣ ਨਾ ਦੇਵਾਂ, ਇੰਨੇ ਵੱਡੇ ਕੀ ਪਾਣੇ ਆ, ਦੂਜੇ ਪਾ ਜਾਨੀ ਆ ਉਦਾਂ ਹੀ, ਤੇ ਚੱਲ ਇਹ ਪਾ ਜਾਨੀ ਆ।
ਤੂੰ ਮੈਨੂੰ ਆਖਿਆ ਤੇ ਮੈਂ ਕੱਢ ਤੇ ਜਾ ਆਉਂਦੀ ਹਾਂ ਤੇ ਮੈਂ ਤੈਨੂੰ ਛੋਟੇ ਦੇ ਦਿੰਦੀ।
ਆਹੋ ਚੱਲ ਅੱਜ ਛੋਟੇ ਪਾ ਜਾਨੀ ਆ ਤੇ ਫੇਰ ਇਹ ਜਿੱਦਣ ਵਿਆਹ ਜਾਣਾ ਹੈਗਾ ਉਦਣ ਕਿਤੇ ਪਾ ਜਾਂਗੀ, ਇੰਨੇ ਵੱਡੇ ਨਹੀਂ ਮੈਂ ਅੱਜ ਪਾ ਕੇ ਜਾਣਾ।
ਵੇਖ ਲਾ ਤੇਰੀ ਮਰਜ਼ੀ, ਮੈਂ ਤਾਂ ਹੁਣ ਕੱਢ ਦਿੱਤੇ ਆ ਵੀ ਚੱਲ ਚੱਲੀ ਆ, ਵਾਹਵਾ ਲੱਗਦੀਆਂ ਨੋਹਾਂ ਧੀਆਂ।
ਚੱਲ ਵੇਖ ਲੈਨੀ ਆ ਫਿਰ ਜੇ ਪਾਣੇ ਤੇ ਪਾ ਲਾਂ ਫਿਰ।
ਪਾ ਲਾ, ਮੈਂ ਤੇ ਆਨੀ ਆ, ਪਾ ਲਾ ਪਾ ਲਾ, ਹੁਣ ਮੈਂ ਕੱਢੇ ਆ, ਪਾ ਲਾ।
ਚੱਲ ਠੀਕ ਆ ਫਿਰ, ਚੱਲ ਪਾ ਲੈਨੀ ਆ ਫਿਰ ਤੇ ਚੱਲ ਸੰਦੀਪ ਨੂੰ ਵੀ ਕਵਾਂ ਵੀ ਚੱਲ ਆ ਚੱਲੀਏ ਫਿਰ। ਚੰਗਾ ਮੰਮੀ। ਤੇ ਮੰਮੀ ਸੱਚ ਮੈਨੂੰ ਚੇਤਾ ਆ ਗਿਆ, ਸੰਦ- ਉਹ ਸਮਰੀਤ ਆ ਜਾਏਗੀ ਨਾ ਤੇ ਮੈਨੂੰ ਫੋਨ ਕਰ ਦਿਓ, ਜੇ ਆਖੇਗੀ ਨਾ ਮੈਂ ਜਾਣਾ ਆ, ਮੇਰੇ ਲਾਗੇ ਆਉਣ ਵਾਸਤੇ ਕਹੇਗੀ,
ਫੋਨ ਬਣੇ ਅੱਛਾ। ਬੈਲ ਮੇਰਾ ਫੋਨ।
ਅੱਛਾ ਅੱਛਾ।
ਤੇ ਕੱਪੜੇ ਮੈਂ ਉਹਦੇ ਕੱਢ ਦਿੱਤੇ ਆ, ਤੇ ਮੈਨੂੰ ਫੋਨ ਕਰ ਦਿਓ ਤੇ ਫਿਰ ਮੈਂ ਲੈ ਜਾਂਗੀ ਉਹਨੂੰ ਆ ਕੇ ਸਕੂਟਰੀ ਤੇ।
ਹਾਂ ਚੰਗਾ, ਆਉਂਦੀ ਨੂੰ ਪਹਿਲਾਂ ਰੋਟੀ ਪਾਣੀ ਦਊਂਗੀ ਤੇ ਫੇਰ ਹੀ ਆ ਨਾ।
ਆਹੋ ਦੇ ਦਿਓ ਖਾਣ ਪੀਣ ਵਾਸਤੇ।
ਤੇ ਜੇ ਉਹਨੇ ਆਉਂਦੀ ਨਾ ਪੁੱਛ ਲਾ ਮੰਮੀ ਕਿੱਥੇ ਗਈ, ਫੇਰ ਤੇ ਧੀਏ ਮੈਨੂੰ ਦੱਸਣਾ ਹੀ ਪੈ।
ਆਹੋ ਕੋਈ ਨੀ ਦੱਸ ਦਿਓ ਤੇ ਮੈਨੂੰ ਦੱਸ ਦਿਓ ਤੁਸੀਂ ਫੋਨ ਕਰਕੇ, ਤੇ ਮੈਂ ਲੈ ਜਾਂਗੀ ਫਿਰ ਆ ਕੇ।
ਚੰਗਾ ਆਵੇ, ਇੱਥੇ ਹੈਗਾ ਹੀ ਫੋਨ ਮੇਰੇ ਕੋਲ, ਆਵੇ ਤੇ ਉਹਦੇ ਕੋਲ ਲਵਾ ਲੂੰਗੀ ਮੈਂ।
ਹਾਂ ਲਵਾ ਲਿਓ ਫਿਰ।
ਚੰਗਾ ਲੈ ਜੀ ਫਿਰ ਆਣ ਕੇ।
ਠੀਕ ਆ,
ਤੇ ਅਵਲ ਤੇ ਆਪ ਹੀ ਆਉਣ ਦੀ ਕੋਸ਼ਿਸ਼ ਕਰਿਓ ਤੁਸੀਂ ਘਰ ਨੂੰ।
ਛੇਤੀ ਆ ਜਾਣਾ ਅਸੀਂ ਬਸ, ਸਾਡੇ ਜਾਂਦਿਆਂ ਨੂੰ ਕੀ ਪਤਾ ਤੇਲ ਚੜਦਾ ਹੀ ਹੋਏ।
ਚਲੋ ਮੈਨੂੰ ਮੈਂ ਨਾ ਗੱਲ ਸੁਣ ਮੇਰੀ, ਉਹਨਾਂ ਨੇ ਗਾਉਣ ਵੀ ਭਾਲਣਾ ਹੋਣਾ ਵਾ।
ਹਾਂਜੀ ਮੰਮੀ ਉਹ ਤੇ ਰਾਤ ਨੂੰ ਹੀ ਆ ਨਾ, ਤੇ ਰਾਤ ਨੂੰ ਤੁਸੀਂ ਚੱਲ ਜਿਓ ਨੀ ਤੇ ਗਾਉਣ।
ਚੱਲ ਵੇਖ ਲਾਂਗੇ ਰਾਤ ਨੂੰ, ਉਹ ਨੀ ਵੇਖ ਲਾਂਗੇ ਚਲੋ।
ਆਹੋ ਆਹੋ ਵੇਖ ਲਿਓ ਰਾਤ ਨੂੰ ਫਿਰ ਤੁਸੀਂ ਚੱਲ ਜਿਓ ਨੀ ਤੇ।
ਨਹੀਂ ਤਾਂ ਤੁਸੀਂ ਵੀ ਨਾਲ ਚੱਲ ਜਿਓ, ਨੋਹਾਂ ਧੀਆਂ ਨੇ ਤਾਂ ਉੱਥੇ ਗਾਉਣਾ ਹੁੰਦਾ, ਮੈਂ ਉੱਥੇ ਕੀ ਕਰਨਾ ਵਾ।
ਚੱਲ ਤੇਲ ਚਾੜ ਕੇ ਤੇ ਆ ਜਾਂਗੇ, ਫਿਰ ਬਾਅਦ ਵਿੱਚ ਵੇਖ ਲਾਂਗੇ।
ਹਾਂ ਚੰਗਾ।
ਆਹ ਚੱਲ ਮੈਂ ਮਾਰ ਆ ਗਈ ਆ, ਚੱਲੀਏ।
ਹਾਂਜੀ ਚਲੋ।
ਸੰਦੀਪ ਆ ਵੇਖ, ਮੰਮੀ ਨੇ ਮੈਨੂੰ ਕਿੱਡੇ ਕਿੱਡੇ ਵੱਡੇ ਕੱਢ ਕੇ ਦੇ ਦਿੱਤੇ ਈ ਓ, ਇਹ ਹੁਣ ਪਾ ਜਾਂ ਕਿ ਕੀ ਕਰਾਂ?
ਐਡੇ ਵੱਡੇ ਤੁਸੀਂ ਤੇਲ ਤੇ ਪਾ ਕੇ ਜਾਣੇ, ਕਿੰਨੇ ਬੁਰੇ ਲੱਗਦੇ ਏਡੇ ਏਡੇ। ਦੀਦੀ ਇੰਨੇ ਇੰਨੇ ਵੱਡੇ ਤੁਸੀਂ ਤੇਲ ਤੇ ਪਾ ਕੇ ਜਾਣੇ ਆ?
ਮੰਮੀ ਕਹਿੰਦੀ ਸੋਹਣੇ ਲੱਗਦੇ ਆ ਪਾ ਜਾ, ਜੇ ਹੈਗੇ ਆ ਤੇ ਪਾ ਜਾ। ਤੇ ਮੈਂ ਹੁਣ ਤੈਨੂੰ ਦੱਸਣ ਲੱਗੀ ਆ ਕਿ ਕੀ ਕਰਾਂ, ਮੈਂ ਤੇ ਕਹਿਣ ਡਈ ਮੰਮੀ ਨਿੱਕੇ ਕੱਢ ਦਿੰਦੇ ਜਦੋਂ ਹੈਗੇ ਆ ਨਿੱਕੇ ਵੀ, ਤੇ ਮੰਮੀ ਕਹਿਣ ਡਈ ਇਹੀ ਪਾ ਜਾ, ਹੁਣ ਮੈਂ ਮਸਾਂ ਹੀ ਕੱਢੇ ਆ ਕਹਿੰਦੀ। ਤੇ ਆਹ ਤੇ ਚੱਲ ਮੈਂ ਕਿਹਾ ਚੱਲ ਠੀਕ ਹੈ, ਹੌਲੀ ਜੀ ਇਹ ਤੇ ਪੈ ਜਾਣੀ ਆ। ਤੇ ਆਹ ਤੇ ਮੈਂ ਵੀ ਓਦਾਂ ਕਹਿਣ ਡਈ ਤੇ ਮੰਮੀ ਕਹਿੰਦੀ ਨਹੀਂ ਪਾ ਕੇ ਜਾ, ਸੋਹਣੇ ਲੱਗਦੇ ਆ।
ਆਹ ਨੀ ਚੰਗੇ ਲੱਗਣੇ ਦੀਦੀ ਤੇਲ ਤੇ।
ਤੂੰ ਵੀ ਇਹਦੇ ਨਾਲ ਦੇ ਪਾ ਜਾ, ਦੋਵੇਂ ਪਾ ਜਾਂਦੇ ਆ।
ਹਾਏ ਮੈਂ ਤਾਂ ਰੱਖੇ ਪੇਟੀ 'ਚ ਤੇ ਮੈਂ ਕੱਢਣ ਦੁੱਖੋਂ ਪਾਏ ਨਹੀਂ ਹੈਗੇ।
ਤੇ ਤੈਂ ਕੀ ਕੱਢ ਲੈਂਦੀ।
ਆਹ ਨੀ ਜੇ ਚੰਗੇ ਲੱਗਣੇ ਮੇਰੀ ਮੰਨੋ ਤਾਂ ਕੋਈ ਨਿੱਕੇ ਨਿੱਕੇ ਪਾ ਲਓ, ਆਹ ਨੀ ਚੰਗੇ ਲੱਗਣੇ ਵੱਡੇ ਅੱਜ ਤੇਲ ਤੇ। ਉਹ ਤੇ ਬੁਰੇ ਲੱਗਣੇ ਆ, ਵਿਆਹ ਸ਼ਾਦੀ ਹੋਏ ਚੱਲ ਪਾ ਲਓ।
ਹੁਣ ਕੀ ਸਲਾਹਾਂ ਡੈ ਪਈਆਂ ਈ ਕਰਨ, ਜਾਓ ਕਵੇਲਾ ਹੁਣ ਤੂੰ ਕੁਛ ਪਾਇਆ ਹੀ ਨਹੀਂਗਾ।
ਮੰਮੀ ਮੇਰਾ ਜੀ ਨੀ ਕੀਤਾ ਪਾਉਣ ਨੂੰ, ਉਹ ਮੈਂ ਪੇਟੀ 'ਚ ਰੱਖਿਆ ਤੇ ਮੈਂ ਕਿੱਥੇ ਕੱਢਦੀ ਰਵਾਂ, ਹੁਣ ਟਾਈਮ ਬੜਾ ਹੋ ਗਿਆ ਏ।
ਟਾਈਮ ਕਿੰਨਾ ਕੁ ਹੋ ਗਿਆ ਵਾ, ਤੈਨੂੰ ਪਤਾ ਹੀ ਜਾਣਾ ਵਾ, ਸੋਹਣੇ ਲੱਗੀ ਦਾ ਨੂੰਹਾਂ ਧੀਆਂ ਚੰਗੀਆਂ ਲੱਗਦੀਆਂ ਵਾ।
ਉਹ ਤੇ ਮੈਨੂੰ ਵੀ ਕਹਿਣ ਡਈ ਪਾ ਲਾ ਤੂੰ।
ਚੱਲ ਵਿਆਹ ਤੇ ਪਾ ਲਾਂਗੇ। ਇੰਨੇ ਇੰਨੇ ਵੱਡੇ ਥੋੜੀ ਚੰਗੇ ਲੱਗਦੇ ਆ ਤੇਲ ਤੇ।
ਤੇ ਲੈ ਕੇ ਹੈਗੇ ਆ ਤੇ ਪਾਉਣ ਨੂੰ ਧੀਏ ਕੀ ਆ, ਇਹ ਚੀਜ਼ਾਂ ਪਾਉਣ ਨੂੰ ਬਣੀਆਂ ਵਾ। ਇੰਨੇ ਅੰਤਰਾ ਖਰਚ ਕਰਕੇ ਬਣਵਾਈਆਂ ਵਾ ਤੇ ਹੁਣ ਇਹ ਜੇ ਪਾਈਆਂ ਨਾ ਤੇ ਪੇਟੀਆਂ 'ਚ ਰੱਖੀਆਂ ਕੀ ਆਂਦੀਆਂ ਵਾ।
ਵਿਆਹ 'ਚ ਤੇ ਫੇਰ ਅਸੀਂ ਸੂਟਾਂ ਨਾਲ ਦੇ ਪਾ ਲੈਣੇ ਆ।
ਤੇ ਹੁਣ ਤੂੰ ਪਾ ਕੇ ਜਾ, ਤੂੰ ਵੀ ਪਾ ਜਾ।
ਚੱਲ ਪਾ ਲਓ ਫਿਰ ਦੀਦੀ, ਟਾਈਮ ਬੜਾ ਹੋ ਗਿਆ, ਹੁਣ ਚੱਲੀਏ।
ਆਜਾ ਮੈਂ ਕਢਵਾ ਦਿੰਨੀ ਆ ਨਾਲ।
ਨਹੀਂ ਕੋਈ ਨੀ, ਉਹ ਮੈਂ ਰੱਖੇ ਬਿਸਤਰੀਆਂ ਥੱਲੇ, ਕੋਈ ਨੀ ਬਾਅਦ ਚ ਕੱਢ ਲਾਂਗੇ ਫਿਰ, ਤੁਸੀਂ ਪਾ ਲਓ ਪਾਉਣੇ ਤੇ ਚੱਲੀਏਗਾ, ਟਾਈਮ ਬੜਾ ਹੋ ਗਿਆ।
ਤੇ ਤੂੰ ਨਹੀਂ ਪਾਣੇ?
ਨਹੀਂ ਮੈਂ ਨੀ ਪਾਉਣੇ, ਮੈਂ ਆਹ ਠੀਕ ਨੇ ਆਹ।
ਤੇ ਜੇ ਮੇਰੇ ਕੋਲ ਹੁੰਦੇ ਤੇ ਮੈਂ ਕੱਢ ਕੇ ਇਹਦੇ ਨਾਲ ਹੀ ਨਾ ਤੈਨੂੰ ਦਿੰਦੀ।
ਮੰਮੀ ਮੈਂ ਵੀ ਸਾਂਭੇ ਹੀ ਆ, ਮੇਰੇ ਕੋਲ ਮੈਂ ਸਾਂਭੇ ਨੇ।
ਸਾਂਭ ਛੱਡ ਤੇ ਸਾਡਾ ਜਲੂਸ ਕਢਾ ਬਾਹਰ, ਆਖਣਾ ਇੱਕ ਨੇ ਪਾਏ ਤੇ ਓਦਾਂ ਹੀ ਤੁਰੀ ਫਿਰਦੀ।
ਪਾ ਲਾ, ਤੈਨੂੰ ਪਤਾ ਮੰਮੀ ਦੇ ਸੁਭਾਅ ਦਾ, ਫੇਰ ਗੱਲਾਂ ਕਰੇਗੀ।
ਕੋਈ ਨੀ ਤੁਸੀਂ ਰਹਿਣ ਦਿਓ, ਤੁਸੀਂ ਚੁੱਪ ਕਰਕੇ ਤੇ ਆਓ ਵੀ, ਟਾਈਮ ਵੇਖ ਲਓ ਕਿੰਨਾ ਹੋਇਆ।
ਚੱਲ ਮੈਂ ਪਾ ਕੇ ਆਨੀ ਆ ਫਿਰ।
ਆ ਜਾਓ ਫਿਰ, ਮੈਂ ਉਡੀਕਣ ਦੀ ਤੁਹਾਨੂੰ।
ਚੰਗਾ। ਚੱਲ ਮੰਮੀ ਮੈਂ ਪਾ ਹੀ ਲੈਨੀ ਆ ਫਿਰ ਹਨਾ।
ਹਾਂ ਪਾ ਲਾ। ਮੈਂ ਤਾਂ ਤੈਨੂੰ ਇਹ ਆਨੀ ਆ ਰਾਣੀ, ਇਹਦੇ ਕੋਲ ਪੱਕਾ ਹੈ ਨੀ ਗਾ ਸੋਨਾ।
ਹੂੰ। ਮੰਮੀ ਕਿੱਥੇ ਚੱਲ ਜਾਣਾ ਸੀ?
ਇਹਨੇ ਜ਼ਰੂਰ ਪੇਕੇ ਆਪਣਿਆਂ ਨੂੰ ਦਿੱਤਾ। ਇਹਦੀ ਮੈਂ ਮਾਂ ਨੂੰ ਹੁਣੇ ਕਰਾਂ ਫੋਨ, ਅਜੇ ਪਹੁੰਚੇ ਨਹੀਂ ਹੋਣੇ, ਤੇ ਉਹਨੂੰ ਆਖਾਂ ਵੀ ਬੰਦੇ ਦੀ ਬਣ ਕੇ ਤੇ ਇਹਨੂੰ ਆਹ ਸੋਨਾ ਕੱਢੇ ਤੇ ਪਾਵੇ, ਜੇ ਹੋਊਗਾ ਤੇ ਪਾਊਗੀ।
ਚੱਲ ਮੰਮੀ ਅਜੇ ਰਹਿਣ ਦੇ, ਅਜੇ ਨਹੀਂ ਪੁੱਛਣਾ। ਇਹ ਨਾ ਵਿਆਹ ਦੇ ਲਾਸਟ ਤੱਕ ਵੇਖਦੇ ਆ ਕਿ ਕੱਢਦੀ ਆ ਕਿ ਨਹੀਂ ਕੱਢਦੀ। ਜੇ ਤੇ ਕੱਢ ਲਿਆ ਫੇਰ ਤੇ ਪਤਾ ਕਿ ਇਹਦੇ ਕੋਲ ਹੀ ਆ।
ਅੱਛਾ।
ਜੇ ਨਾ ਕੱਢਿਆ ਤੇ ਫੇਰ ਕਿ ਨਹੀਂ ਇਹਦੇ ਕੋਲ ਹੈਗਾ, ਤੇ ਫੇਰ ਪੁੱਛ ਲਿਓ ਕਿ ਕਿੱਥੇ ਆ ਤੇਰਾ ਸੋਨਾ।
ਫੇਰ ਤਾਂ ਪੁੱਛਣਾ ਹੀ ਪੈਣਾ ਵਾ।
ਫੇਰ ਤੇ ਪੁੱਛਿਓ ਕਿ ਕਿੱਥੇ ਆ।
ਉਹ ਨਹੀਂ ਪੁੱਛਣਾ ਪੈਣਾ, ਮੁੰਡੇ ਨੂੰ ਵੀ ਫੋਨ ਲਾਉਂਗੀ ਜਿਹੜਾ ਮੈਨੂੰ ਆਂਦਾ ਸੀ ਇਹਨੂੰ ਦੇ ਦੇ, ਇਹਨੇ ਹੀ ਪਾਉਣਾ ਵਾ, ਇਹਦਾ ਹੀ ਆ।
ਹਾਂ। ਆਹੋ ਫੇਰ ਪੁੱਛ ਲਿਓ, ਫੇਰ ਤੇ ਤੁਹਾਨੂੰ ਹੋਏਗਾ ਵੀ ਇਹਨੇ ਪਾਇਆ ਨਹੀਂ ਤੇ ਕਿੱਥੇ ਗਿਆ ਹਨਾ, ਕਿ ਮੈਂ ਪਾ ਲਿਆ ਹੈ ਤੇ ਉਹਨੇ ਕਿਉਂ ਨਹੀਂ ਪਾਇਆ।
ਹੈਂ ਆਪੇ ਕਿਉਂ ਨਹੀਂ ਹੁਣ ਤੇ ਮੇਰੇ ਕੋਲ ਪੱਜ ਲਾਤਾ ਵੀ ਮੇਰੇ ਕੋਲ ਨਿਕਲਿਆ ਨੀ ਗਾ, ਮੈਂ ਕੱਢਿਆ ਨੀ। ਤੇ ਤੈਨੂੰ ਵੀ ਆਖਿਆ ਆਪ ਨੇ ਨੀ ਪਾਇਆ ਤੇ ਤੈਨੂੰ ਵੀ ਆਖੀ ਜਾਂਦੀ ਤੂੰ ਵੀ ਨਾ ਪਾ।
ਤੇ ਜਿੱਦ ਚੱਲ ਮੰਮੀ ਹੁਣ ਉਹ ਉਡੀਕਣ ਡੇ ਆ ਤੇ ਫਿਰ ਮੈਂ ਜਾਵਾਂ।
ਜਾ ਵੇਖ ਕਿੱਡੇ ਸੋਹਣੇ ਲੱਗੇ ਆ।
ਆਹੋ ਚੱਲ ਮੰਮੀ ਠੀਕ ਹੈ ਫਿਰ ਮੈਂ ਜਾਨੀ ਆ।
ਹਾਂ ਨਹੀਂ ਸੋ ਜੇ ਉਹ ਪਾ ਕੇ ਜਾਂਦੀ ਤੇ ਉਹ ਵੀ ਸੋਹਣੀ ਲੱਗਦੀ।
ਆਹ ਚੱਲ ਸਾਰੇ ਕਹਿੰਦੇ।
ਹੁਣ ਵੇਖਣ ਵਾਲਿਆਂ ਨੇ ਆਖਣਾ ਇੱਕ ਨੇ ਪਾਏ ਤੇ ਦੂਜੀ ਬੁੱਚੀ ਤੁਰੀ ਫਿਰਦੀ ਆ, ਉਹ ਪਾਏ ਝੂਠੇ ਰੰਗ ਲੱਥਾ ਉਹਨਾਂ ਨੇ।
ਆਹੋ ਚੱਲ ਮੰਮੀ ਸਮਰੀਤ ਦਾ ਫਿਰ ਵੇਖ ਲਿਓ ਜਦੋਂ ਆਏਗੀ।
ਹਾਂ ਚੰਗਾ, ਮੈਂ ਫਿਰ ਇੱਥੇ ਅੰਦਰ ਵੇਹਨੀ ਆ ਵੀ ਰੋਟੀ ਰਾਟੀ ਪਕਾਈ ਆ?
ਚੱਲ ਫੋਨ ਕਰ ਦਿਓ ਫਿਰ। ਰੋਟੀ ਮੈਂ ਫੁਲਕੇ ਲਾ ਦਿੱਤੇ ਤੇ ਸਬਜ਼ੀ ਬਣੀ ਆ, ਤੇ ਵੇਖ ਲਿਓ ਜਦੋਂ ਆਏਗੀ ਫਿਰ।
ਅੱਛਾ। ਚੰਗਾ।
ਯਾਰ ਇਦਾਂ ਤੇ ਪੈਸਿਆਂ ਦਾ ਨਹੀਂ ਸਰਨਾ, ਕਿ ਇਹਨੂੰ ਲੁੱਟਣਾ ਹੀ ਪੈਣਾ ਹੁਣ ਰਾਹ 'ਚ। ਰਾਹ 'ਚ ਕੋਈ ਵਧੀਆ ਜਿਹਾ ਆਏ ਨਾ, ਕੋਈ ਤਗੜਾ ਜਿਹਾ ਬੰਦਾ ਆਏ ਨਾ ਹੱਥ 'ਚ, ਫੇਰ ਕੰਮ ਸਰਨਾ ਵਾ। ਉਦਾਂ ਤਾਂ ਕਿਸੇ ਕੋਲ ਸੌ ਦੋ ਸੌ ਰੁਪਈਆ ਹੋਣਾ। ਕੋਈ ਜਨਾਨੀ ਜਨੂਨੀ ਆ ਜਾਏ ਨਾ ਜਿਹਦੇ ਸੋਨਾ ਸੋਨਾ ਪਾਇਆ ਹੋਵੇ, ਫੇਰ ਨਹੀਂ, ਫੇਰ ਕੰਮ ਵਧੀਆ ਹੈ ਨਾ। ਜਿਹੜਾ ਹੁਣ ਆ ਗਿਆ ਨਾ ਇੱਥੇ, ਉਹਨੂੰ ਹੀ ਲੁੱਟ ਲੈਂਦੇ ਆ। ਆ ਮੂੰਹ ਹੁਣ ਇੱਥੇ ਬੰਨ ਲੈਂਦੇ ਨਾ, ਪਿਸਤੌਲ ਤਾਂ ਹੈਗਾ ਹੁਣ ਮੇਰੇ ਕੋਲ।
ਮੰਮੀ ਉਹ ਦੂਰ ਵਾ ਕੁਛ ਦਿਖਣ ਡਿਆ। ਚੱਲ ਆਉਣ ਡਿਆ ਵਾ ਨਾ, ਉਹ ਉਹਨੂੰ ਕਹਿੰਨੇ ਆ। ਉਹ ਅੱਗੇ ਤੇ ਐਵੇਂ ਤੇ।
ਝੰਡਾ ਹੀ ਉਹ ਉਹ ਤੇ ਝੰਡੇ ਵਾਲਾ ਵਾ ਕੋਈ,
ਆਹੋ।
ਝੰਡੇ ਵਾਲਾ ਵਾ ਕੋਈ।
ਚੱਲ ਮੰਮੀ ਇਹਨੂੰ ਕਹਿੰਨੇ, ਕੋਈ ਗੱਲ ਨੀ, ਬਥੇਰੇ ਹੈਲਪ ਕਰਦੇ ਆ।
ਹਾਏ ਝੰਡੇ ਵਾਲੇ ਨੂੰ ਤੂੰ ਕੀ ਕਹਿ ਦੇਂਗੀ? ਨਹੀਂ ਨੀ ਭੈਣਾ, ਝੰਡਾ ਤੇ ਉੱਚਾ ਡਿਆ ਹਿੱਲਣ, ਤੇ ਗੱਡੀ ਉਹ ਕੋਈ।
ਹਾਂ।
ਅੰਤਰਾ ਸੂਰਜ ਅੱਖਾਂ 'ਚ ਪਈ ਜਾਣ ਡਿਆ, ਕੱਖ ਨੀ ਪਤਾ ਲੱਗਣ ਡਿਆ।
ਆਹੋ। ਮੰਮੀ ਮੇਰੀਆਂ ਨੀ ਅੱਖਾਂ ਤੇ ਪੈਣ ਡਿਆ, ਮੈਨੂੰ ਤਾਂ ਵਾਹਵਾ ਵਧੀਆ ਦਿਖਣ ਡਈ ਐਨਕ ਨਾਲ।
ਕੀ ਆ ਫਿਰ ਆਉਣ ਡਿਆ?
ਜੀਬ ਜੀ ਉਹ।
ਜੀਪ?
ਹਾਂ। ਚੱਲ ਕੋਈ ਨੀ ਮੰਮੀ, ਇਹਨੂੰ ਹੀ ਕਹਿੰਨੇ ਆ।
ਆਹੋ ਕਈ ਹੁੰਦੇ ਹੀ ਆ ਚੰਗੇ,
ਤੇ ਹੋਰ ਬਥੇਰੇ ਸਾਰੇ ਚੰਗੇ ਵੀ ਹੁੰਦੇ ਆ।
ਪੁਰਾਣੇ ਬੁੱਢੇ ਕੰਜੂਸ ਹੁੰਦੇ ਆ। ਅੱਜ ਕੱਲ ਦੇ ਜਿਹੜੇ ਮੁੰਡੇ ਮੰਡੇ ਉਹ ਦਿਲ ਵਾਲੇ ਹੁੰਦੇ ਆ।
ਆਹੋ, ਉਹਨੂੰ ਕਵਾਂਗੇ ਤੇਲ ਕੱਢ ਕੇ ਪਾ ਦੇ ਵਿੱਚ।
ਉਹਨਾਂ ਨੇ ਤੇ ਕਹਿ ਦੇਣਾ ਭਾਵੇਂ ਕੱਢ ਕੇ ਪਾ ਦੇ, ਉਹਨਾਂ ਨੇ ਭਾਵੇਂ ਲਿਆ ਵੀ ਦੇਣ।
ਹੋਰ।
ਉਹ ਦੋ ਜਣੇ ਖਲੋਤੇ ਤੇ ਹੈਗੇ ਆ, ਜੇ ਕਿਤੇ ਇਹਨਾਂ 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 ਹੱਥ ਵੱਜੇ ਨਾ ਕਿਤੇ, ਨਜ਼ਾਰਾ ਹੀ ਆ ਜਾਊਗਾ। ਚੱਲ ਵੇਹਨੇ ਆ। ਮੇਰੇ ਹਿਸਾਬ ਨਾਲ ਇਹਨਾਂ ਦੀ ਸਕੂਟਰੀ ਸਕਾਟਰੀ ਖਰਾਬ ਹੋਈ ਆ, ਜਿਸ ਹਿਸਾਬ ਨਾਲ ਇਹ ਡੇ ਪਰੇਸ਼ਾਨ ਜੀ ਹੋਏ ਆ। ਚੱਲ ਵੇਹਨੇ ਹੁਣ।
ਇਹਨੂੰ ਚੰਗਾ ਤੇ ਨਾ ਅਸੀਂ ਨਾ ਹੀ ਲਿਆਉਂਦੇ, ਡੈਡੀ ਨੂੰ ਨਾਲ ਲੈ ਆਉਂਦੇ।
ਤੈਨੂੰ ਮੈਂ ਕਿਹਾ ਵੀ ਹੈਗਾ ਸੀ।
ਉਹ ਮੰਮੀ ਆਉਣ ਡਿਆ ਈ ਉਹ ਇੱਕ, ਇਹਨੂੰ ਹੱਥ ਦਿੰਨੇ।
ਇਹਨੂੰ ਦੇ ਦੇ ਹੱਥ, ਇਹ ਤੇ ਚੰਗੀ ਸਾਮੀ।
ਬਾਵਾ ਮਾਡਰਨ ਜਿਹਾ ਵਾ।
ਹਾਏ ਸਾਮੀ ਵੀ ਤਗੜੀ ਲੱਗਦੀ, ਇਹਨੇ ਸਾਡੀ ਮਦਦ ਕਰ ਦੇਣੀ ਆ। ਮੈਂ ਤੈਨੂੰ ਕਿਹਾ ਸੀ ਨਾ, ਮੈਂ ਹਾਂ ਤੇਲ ਵੇਖ ਲੈ ਤੂੰ, ਆਨੀ ਵਾਧੂ ਤੇਲ ਵਾ। ਪਿੰਦਰ ਤੇ ਭੁੱਖੀ ਨੇ ਤੇਲ ਕਿੱਥੋਂ ਪਾਉਣਾ ਵਾ?
ਚੱਲ ਮੰਮੀ ਕਹਿ ਇਹਨੂੰ।
ਹਾਂਜੀ,
ਪੁੱਤ ਸਾਡੀ ਹੈਲਪ ਕਰੇਗਾ?
ਕੀ ਹੋਇਆ ਵਾ?
ਆ ਅਸੀਂ ਤੇ ਸਕੂਟਰੀ ਕਿਸੇ ਦੀ ਲਿਆਂਦੀ ਸੀ ਮੰਗ ਕੇ, ਤੇ ਅਸੀਂ ਤੇਲ ਨੀ ਵੇਖਿਆ ਤੇ ਤੇਲ ਮੁੱਕ ਗਿਆ ਪੁੱਤ।
ਹਾਂਜੀ। ਫੇਰ?
ਫੇਰ ਹੁਣ ਸਾਨੂੰ ਸਮਝ ਨੀ ਲੱਗਣ ਡਈ, ਕੋਈ ਟੱਕਰ ਨੀ ਡਿਆ। ਅਸੀਂ ਆਖਿਆ ਚੱਲ ਆ ਸਾਡਾ ਪੁੱਤ ਆਉਣ ਡਿਆ ਵਾ, ਇਹਨੂੰ ਅਸੀਂ ਕਹਿੰਨੇ ਆ।
ਹਾਂਜੀ।
ਇੱਥੇ ਗੱਡੀ 'ਚ ਪੈਟਰੋਲ ਪੈਂਦਾ ਵਾ?
ਨਹੀਂ ਨਹੀਂ, ਇਹ 'ਚ ਤੇ ਡੀਜ਼ਲ ਹੀ ਪੈਂਦਾ ਵਾ।
ਅੱਛਾ, ਡੀਜ਼ਲ ਪੈਂਦਾ।
ਹਾਂਜੀ। ਇੰਨਾ ਸੋਨਾ ਪਾਇਆ ਵੇ, ਅਸਲੀ ਹੈ?
ਹਾਂ, ਅਸਲੀ ਆ ਕਿ ਵੀਰ ਆ ਜਿੰਨਾ ਕੁ ਮੈਂ ਉਹ ਗਲ 'ਚ ਪਾਇਆ ਵਾ ਨਾ, ਆ ਪਾਇਆ ਵਾ, ਇਹ ਤੋਂ ਦੂਣਾ ਤੇ ਸਾਡੇ ਘਰ ਵਾ।
ਹਾਂ, ਜੇ ਇੰਨਾ ਸੋਨਾ ਵਾ ਤੇ ਸਕੂਟਰੀ ਤੇ ਤੇਲ ਵੀ ਪਾ ਲਿਆ ਕਰੋ ਸੌ ਕੁ ਦਾ।
ਉਹ ਵੀਰ ਸਕੂਟਰੀ ਇੰਨੀ ਲਈ ਬਸ, ਤੇ ਉਹ ਕੀ ਨਾਂ ਲਈਦਾ, ਇਹ ਗਵਾਂਢਣ ਦੀ ਮੰਗੀ ਉਹ, ਤੇ ਗਵਾਂਢਣ ਸਾਡੀ ਸਿਰੇ ਦੀ ਕੰਜੂਸ, ਪੈਟਰੋਲ ਵੀ ਨੀ ਇੰਨਾ ਕੁ ਪਾਇਆ ਵੀ ਅੱਧ ਚ ਹੀ ਆ ਕੇ ਰੁਕ ਗਏ ਆ।
ਚਲੋ ਫਿਰ ਇੱਕ ਮਿੰਟ ਰੁਕੋ, ਮੈਂ ਚਾਬੀਆਂ ਲਿਆਉਣਾ, ਕਰਦਾ ਇਹਨੂੰ ਸਹੀ। ਮੇਰੇ ਨਾਲ ਤੇਲ ਹੀ ਹੋਣਾ ਗੱਡੀ 'ਚ, ਪੈਟਰੋਲ ਹੋਏ ਭਾਵੇਂ।
ਪੁੱਤ ਸਾਰਾ ਹੀ ਭੇਤ ਦੇਈ ਜਾਨੀ ਆ, ਏਦਾਂ ਥੋੜੀ ਦੱਸੀਦਾ ਹੁੰਦਾ ਵਾ।
ਤੇ ਲੈ ਮੰਮੀ ਫੁਕਰੀ ਮਾਰ ਕੇ ਟੌਰ ਜੇ ਬਣ ਜੂਗਾ ਤੇ ਉੱਥੇ ਕੀ ਜਾਣ ਡਿਆ ਵਾ?
ਤੂੰ ਟੋਰ ਟੋਰ ਕਰੀ ਜਾ, ਮੈਨੂੰ ਡਰ ਲੱਗਣ ਡਿਆ ਵਾ।
ਤੇ ਲੈ ਇੰਨਾ ਚੰਗਾ ਵਾ, ਉਹਨੇ ਕੀ ਕਹਿਣਾ ਵਾ?
ਮੂੰਹ ਕਿੱਦਾਂ ਢੱਕਿਆ ਉਹਨੇ।
ਤੇ ਮੂੰਹ ਤੇ ਹੁਣ ਸਾਰੇ ਜਾਣੇ ਸਿਆਲ ਚ ਢੱਕਦੇ ਆ।
ਆ ਜਿੰਨਾ ਹੈਗਾ ਨਾ ਸਾਰਾ ਲਾ ਦੋ।
ਲਾ ਦੋ ਚੁੱਪਚਾਪ, ਨਹੀਂ ਤਾਂ ਮੈਂ ਸੱਚੀ ਮਾਰ ਦੇਣੀ ਆ ਜੇ।
ਪੁੱਤ, ਝੂਠਾ ਵਾ ਸਾਰਾ।
ਵੀਰਾ ਆ ਸਰ।
ਝੂਠਾ ਝੂਠਾ ਜਿਹੜਾ ਵੀ ਹੈਗਾ ਮੈਨੂੰ ਦੋ ਨਾ।